PB Today channel ਤੇ ਤੁਹਾਡਾ ਸਵਾਗਤ ਹੈ। ਇਲਾਕੇ ਅੰਦਰ ਚੋਰੀਆਂ ਦਾ ਸਿਲਸਿਲਾ ਬੰਦ ਹੋਣ ਦਾ ਨਾਮ ਨਹੀਂ ਲੈ ਰਿਹਾ ਤੇ ਇਸੇ ਲੜੀ ਤਹਿਤ ਬੀਤੀ ਰਾਤ ਪਿੰਡ ਝਿੰਗੜਾਂ ਦੇ ਇੱਕ ਘਰ ਵਿੱਚੋਂ ਵੱਡੀ ਪੱਧਰ ਤੇ ਸੋਨੇ ਦੇ ਗਹਿਣੇ ਚੋਰੀ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਚੋਰੀ ਦੀ ਜਾਣਕਾਰੀ ਦਿੰਦਿਆਂ ਪਰਮਜੀਤ ਕੌਰ ਪਤਨੀ ਸਵਰਗੀ ਮਲਕੀਤ ਸਿੰਘ ਵਾਸੀ ਪਿੰਡ ਝਿੰਗੜਾਂ ਨੇ ਦੱਸਿਆ ਕਿ ਉਹ ਇੱਕ ਹਫ਼ਤੇ ਤੋਂ ਜਲੰਧਰ ਵਿਖੇ ਆਪਣੀ ਰਿਸ਼ਤੇਦਾਰੀ ਵਿੱਚ ਗਏ ਹੋਏ ਸਨ। ਜਦੋਂ ਬੀਤੀ ਰਾਤ ਉਹਨਾਂ ਨੇ ਆਪਣੇ ਘਰ ਆ ਕੇ ਦੇਖਿਆ ਤਾਂ ਮੇਨ ਗੇਟ ਦਾ ਜਿੰਦਰਾ ਲੱਗਾ ਹੋਇਆ ਸੀ, ਜਦਕਿ ਅੰਦਰਲੀ ਗਰਿਲ ਅਤੇ ਪੇਟੀਆਂ ਦੇ ਤਾਲੇ ਤੋੜ ਕੇ ਸਾਰੇ ਸਮਾਨ ਦੀ ਫਰੋਲਾ ਫਰਾਲੀ ਕਰਕੇ ਚੋਰਾਂ ਨੇ ਪੇਟੀਆਂ ਵਿੱਚ ਰੱਖੇ ਹੋਏ ਪੰਦਰਾਂ ਤੋਲੇ ਸੋਨੇ ਦੇ ਗਹਿਣੇ ਚੋਰੀ ਕੀਤੇ ਹੋਏ ਸਨ। ਇਸ ਮੌਕੇ ਤੇ ਪੁੱਜੀ ਮੁਕੰਦਪੁਰ ਪੁਲਿਸ ਦੀ ਟੀਮ ਨੇ ਦੱਸਿਆ ਕਿ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਚੋਰਾਂ ਦੀ ਭਾਲ ਆਰੰਭ ਕਰ ਦਿੱਤੀ ਗਈ ਹੈ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਸੀ ਸਾਰਾ ਕੁਛ।
ਸੋਨੇ ਦਾ ਕੜਾ ਸੀ।
ਇੱਕ ਕੜਾ ਸੋਨੇ ਦਾ, ਹੋਰ?
ਦੋ ਮੁੰਦੀਆਂ, ਮੇਰੀ ਦਰਾਣੀ ਦਾ ਸੈੱਟ ਸੀ।
ਇੱਕ ਮਿੰਟ।
ਹੌਲੀ ਹੌਲੀ ਲਿਖਾਓ ਕੋਈ।
ਦਰਾਣੀ ਦਾ ਸੈੱਟ ਕੀ ਕੀ ਸੀ?
ਸੈੱਟ ਮੁੰਦੀ ਸੀਗੀ, ਗਲ ਦਾ ਸੀ, ਕੰਨਾਂ ਦੇ ਸੀ, ਪੂਰਾ ਹੀ
ਜਾਣੀ ਕਿ ਪੂਰਾ ਸੈੱਟ ਆ।
ਪੂਰਾ ਸੈੱਟ, ਹਾਂਜੀ।
ਸੈੱਟ ਸੀਗਾ। ਵਾਲੀਆਂ ਦਾ ਜੋੜਾ ਸੀ ਇੱਕ ਉਹਦਾ।
ਉਹ ਤਾਂ ਪੂਰੇ ਸੈੱਟ 'ਚ ਆ ਗਿਆ ਨਾ।
ਨਹੀਂ, ਵਾਲੀਆਂ ਅਲੱਗ ਸੀ।
ਨਹੀਂ ਨਹੀਂ, ਵੱਖਰਾ ਸੀ, ਅਲੱਗ ਸੀ ਵਾਲੀਆਂ ਦਾ ਜੋੜਾ।
ਉਹ ਵੱਖਰਾ ਸੀ। ਸੈੱਟ ਤੋਂ ਅਲੱਗ ਵਾਲੀਆਂ ਦਾ ਜੋੜਾ ਸੀ।
ਉਹ ਬੀਬੀ ਦੀ ਪੇਟੀ 'ਚ ਇਹਦੇ ਕੁੜੀ ਦਾ ਸੈੱਟ ਸਾਰਾ ਆਪਣਾ ਤੂੰ ਲਿਖਾ ਦੇ, ਮੇਰੇ ਤੋਂ ਨੀ ਬੋਲ ਹੁੰਦਾ।
ਇੱਕ ਸੈੱਟ ਸੀਗਾ।
ਸੋਨੇ ਦਾ?
ਹਾਂਜੀ, ਤੇ ਇੱਕ ਚੈਨੀ ਸੀਗੀ,
ਹੂੰ।
ਦੋ ਮੁੰਦੀਆਂ ਸੀ ਤੇ ਇੱਕ ਸੱਸ ਦੇ ਸੀਗੀਆਂ ਵਾਲੀਆਂ।
ਤੁਹਾਡੀ ਸੱਸ ਦੀਆਂ?
ਹਾਂਜੀ।
ਬੀਬੀ ਦਾ ਪੈਡਲ ਸੀ, ਭਾਪੇ ਦੀਆਂ ਦੋ ਮੁੰਦੀਆਂ ਸੀ ਵੀ ਵਿੱਚੇ ਚੈਨੀ, ਵਿੱਚੇ ਪੈਡਲ ਸੀਗਾ।
ਤਕਰੀਬਨ ਆਪਾਂ ਕਿੰਨਾ ਕੁ ਮੰਨ ਕੇ ਚੱਲੀਏ?
ਕੈ ਤੋਲੇ ਮਤਲਬ ਲਗਭਗ?
ਤੇ ਹੁਣ ਮੈਨੂੰ ਕਿਹੜੇ ਦਾ ਪਤਾ ਇੰਨਾ ਕੁ ਮੈਨੂੰ ਪਤਾ ਤੁਹਾਨੂੰ ਦੱਸ।
ਚਲੋ ਹੁਣ ਇੰਨਾ ਤੁਸੀਂ ਸਮਾਨ ਲਿਖਾਇਆ, ਉਹ ਤਾਂ ਪਤਾ ਹੀ ਹੁੰਦਾ ਵੀ ਇੰਨੇ ਕੁ ਦਾ ਹੋ ਗਿਆ।
ਹਾਂ।
ਸੈੱਟ ਤਾਂ ਪੰਜਾਂ ਕੁ ਤੋਲਿਆਂ ਦਾ ਲਾ ਲਓ, ਉਹਦੇ ਮੁਤਾਬਕ ਦੋ ਸੈੱਟ ਲਾ ਲਓ, ਕਿੰਨੇ ਬਣੇ ਆ, ਬਾਕੀ ਉੱਪਰਲਾ ਗਿਣਤੀ ਕਰ ਲਓ, ਕੜਾ ਕਿੰਨੇ ਗ੍ਰਾਮ ਦਾ ਸੀ।
ਆਹੋ, ਕੜਾ ਵੀ ਤੋਲੇ ਕੁ ਦਾ ਬਣਦਾ।
ਵਿਆਹ ਨੂੰ ਮਤਲਬ ਕਿ ਮੇਰੇ ਵਿਆਹ ਨੂੰ ਤਿੰਨ ਲੱਖ ਦਾ ਸਮਾਨ ਲਿਆ ਸੀਗਾ।
ਦੀ ਘਟਨਾ ਅਹ, ਪਿੰਡ ਝਿੰਗੜਾਂ ਵਿਖੇ ਹੋਈ ਆ, ਕਿਹਨਾਂ ਦੀ ਹੋਈ ਆ?
ਇਹ ਜੀ ਹੈ ਪਰਮਜੀਤ ਕੌਰ ਹੈ, ਪਤਨੀ ਮਲਕੀਤ ਸਿੰਘ। ਇਹਨਾਂ ਦੇ ਘਰ ਨਾ ਇਹ ਸੱਤ ਅੱਠ ਦਿਨ ਤੋਂ ਕਿਤੇ ਆਪਣੇ ਰਿਸ਼ਤੇਦਾਰੀ 'ਚ ਬਾਹਰ ਗਏ ਸੀ।
ਤੇ ਅੱਜ ਹੀ ਨਹੀਂ ਆ ਕੇ ਦੇਖਿਆ ਤੇ ਇਹਨਾਂ ਦੇ ਜਿਹੜਾ ਮੇਨ ਗੇਟ ਦਾ ਤਾਲਾ ਲੱਗਾ ਸੀ, ਉਹ ਖੋਲ ਕੇ ਦੇਖਿਆ ਤੇ ਜਿਹੜਾ ਅੰਦਰ ਦਾ ਇਹਨਾਂ ਦਾ ਗੇਟ ਦਾ ਤਾਲਾ ਸੀਗਾ ਉਹ ਟੁੱਟਾ ਹੋਇਆ ਸੀ ਤੇ ਅੰਦਰ ਜਿਹੜੀਆਂ ਪੇਟੀਆਂ ਦੇ ਤਾਲੇ ਟੁੱਟੇ ਹੋਏ ਸੀ। ਤੇ ਇਹਨਾਂ ਨੇ ਤਕਰੀਬਨ ਦੱਸਿਆ ਵੀ ਸਾਡਾ ਅਲਮਾਰੀਆਂ ਵੀ ਟੁੱਟੀਆਂ ਸੀ, ਉਹ ਸਾਡਾ ਦਸ ਪੰਦਰਾਂ ਲੱਖ ਦਾ ਸਮਾਨ ਚੋਰੀ ਹੋਇਆ।